ਸਤਿ ਸ਼੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਵਿਸ਼ੇ 'ਤੇ ਜੋ ਮਾਪਿਆਂ ਲਈ ਬਹੁਤ ਮਹੱਤਵਪੂਰਨ ਹੈ: ਜੇ ਬੱਚਿਆਂ ਦਾ ਮਨ ਪੜ੍ਹਾਈ ਵਿੱਚ ਨਹੀਂ ਲੱਗਦਾ ਤਾਂ ਕੀ ਕਰੀਏ? ਬਹੁਤ ਵਾਰ ਮਾਪੇ ਕਹਿੰਦੇ ਆ ਕਿ ਸਾਡਾ ਬੱਚਾ ਬਹੁਤ ਹੁਸ਼ਿਆਰ ਹੈ, ਪਰ ਪੜ੍ਹਨ ਵਿੱਚ ਦਿਲ ਨਹੀਂ ਲਾਉਂਦਾ, ਨਾ ਧਿਆਨ ਕੇਂਦਰਿਤ ਕਰ ਪਾਉਂਦਾ ਹੈ ਅਤੇ ਨਾ ਹੀ ਲੰਮਾ ਸਮਾਂ ਬੈਠ ਕੇ ਪੜ੍ਹਦਾ ਹੈ। ਸਭ ਤੋਂ ਪਹਿਲਾਂ ਸਮਝੋ, ਬੱਚੇ ਉੱਤੇ ਜ਼ਬਰ ਜ਼ਬਰ ਨਹੀਂ ਕਰਨਾ ਚਾਹੀਦਾ, ਜ਼ਬਰਦਸਤੀ ਨਹੀਂ ਬੱਚੇ ਨਾਲ ਕਰਨੀ ਚਾਹੀਦੀ। ਉਪਾਅ ਨੰਬਰ ਇੱਕ, ਕਮਰੇ ਵਿੱਚ ਰੌਸ਼ਨੀ ਅਤੇ ਹਵਾ ਖੁੱਲ੍ਹੀ ਆਉਣੀ ਚਾਹੀਦੀ ਆ। ਇਸ ਨਾਲ ਵੀ ਬੱਚੇ ਦਾ ਜਿਹੜਾ ਹੈਗਾ ਆ ਮਾਇੰਡ ਫਰੈਸ਼ ਰਹਿੰਦਾ ਆ। ਪੜ੍ਹਨ ਵੇਲੇ ਬੱਚੇ ਦਾ ਮੂੰਹ ਉੱਤਰ ਜਾਂ ਪੂਰਬ ਵੱਲ ਹੋਣਾ ਚਾਹੀਦਾ ਹੈ। ਨੰਬਰ ਤਿੰਨ, ਸਟੱਡੀ ਟੇਬਲ ਉੱਪਰ ਆਪਣੇ ਭਗਵਾਨ ਦੀ, ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਉਹਦੀ ਤਸਵੀਰ ਜ਼ਰੂਰ ਰੱਖੋ। ਬੱਚੇ ਨੂੰ ਡਰਾਓ ਨਾ, ਪ੍ਰੇਰਿਤ ਕਰੋ। ਪੜ੍ਹਾਈ ਖੇਡ ਵਾਂਗ ਬੱਚੇ ਨੂੰ ਸਿਖਾਓ। ਹਰ ਛੋਟੀ ਜਿੱਤ ਬੱਚੇ ਦੀ ਤਾਰੀਫ ਕਰੋ। ਮਤਲਬ ਬੱਚੇ ਨੂੰ ਖੇਡਾਂ ਦੀ ਤਰ੍ਹਾਂ ਪੜ੍ਹਾਈ ਕਰਵਾਓ, ਆਪ ਆਪ ਉਹਨਾਂ ਦੇ ਨਾਲ ਪੜ੍ਹਨਾ ਸ਼ੁਰੂ ਕਰੋ ਅਤੇ ਬੱਚੇ ਨੂੰ ਜਿਹੜਾ ਹੈਗਾ ਆ ਛੋਟੀ ਜਿਹੀ ਵੀ ਜਿੱਤ, ਜੇ ਉਹ ਕਿਸੇ ਟੈਸਟ ਦੇ ਵਿੱਚੋਂ ਵੀ ਮੰਨ ਲਓ ਦਸ ਦੇ ਵਿੱਚੋਂ ਨੌ ਮਾਰਕਸ ਲੈ ਕੇ ਆਇਆ ਤਾਂ ਉਹਦੇ 'ਤੇ ਵੀ ਉਹਦੀ ਖੁਸ਼ੀ ਮਨਾਓ, ਅੱਠ ਲੈ ਕੇ ਆਇਆ ਤਾਂ ਵੀ ਖੁਸ਼ੀ ਮਨਾਓ। ਨੰਬਰ ਪੰਜ 'ਤੇ ਹੈਗਾ, ਹਰ ਰੋਜ਼ ਉਸ ਨਾਲ ਕੁਝ ਸਮਾਂ ਬੱਚੇ ਕੋਲ ਬੈਠ ਕੇ ਉਹਦੇ ਦਿਲ ਦੇ ਦਿਨ ਬਾਰੇ ਪੁੱਛੋ ਕਿ ਦਿਨ ਕਿੱਦਾਂ ਦਾ ਲੰਘਿਆ। ਪਿਆਰ ਅਤੇ ਸਮਝਦਾਰੀ ਨਾਲ ਬੱਚੇ ਦਾ ਮਨ ਲੱਗਦਾ ਆ। ਜੇ ਆਪਾਂ ਬੱਚੇ ਨੂੰ ਘੂਰੀ ਜਾਵਾਂਗੇ, ਫਿਰ ਬੱਚੇ ਦਾ ਮਨ ਨਹੀਂ ਲੱਗਦਾ ਗਾ। ਉਹਦੇ ਨਾਲ ਜੇ ਆਪਾਂ ਸਮਾਂ ਸਪੈਂਡ ਕਰਾਂਗੇ, ਪਿਆਰ ਨਾਲ ਰਵਾਂਗੇ, ਸਮਝਦਾਰੀ ਨਾਲ ਰਵਾਂਗੇ, ਤਾਂ ਬੱਚੇ ਦਾ ਮਨ ਵੀ ਜਿਹੜਾ ਆ ਲੱਗਦਾ ਆ। ਪੜ੍ਹਾਈ ਵਾਲੇ ਕਮਰੇ ਵਿੱਚ ਕ੍ਰਿਸਟਲ ਗੇਂਦ, ਕੱਚ ਦੀ ਕੋਈ ਵੀ ਗੇਂਦ ਤੁਸੀਂ ਲੈਣੀ ਆ, ਉਹ ਰੱਖ ਦਿਓ, ਜਾਂ ਫਿਰ ਪੀਲੇ ਪੱਤਿਆਂ ਵਾਲਾ ਕੋਈ ਵੀ ਪੌਦਾ ਤੁਸੀਂ ਰੱਖ ਸਕਦੇ ਹੋ। ਪੜ੍ਹਾਈ ਸਿਰਫ ਕਿਤਾਬਾਂ ਦੀ ਨਹੀਂ, ਜੀਵਨ ਦੀ ਵੀ ਸਿਖਾਓ। ਜਦ ਮਾਪੇ ਸਮਝ ਨਾਲ ਬੱਚੇ ਨਾਲ ਪੜ੍ਹਦੇ ਰਹਿੰਦੇ ਹਨ ਤਾਂ ਬੱਚੇ ਦਾ ਮਨ ਆਪਣੇ ਆਪ ਪੜ੍ਹਾਈ ਵਿੱਚ ਲੱਗਾ ਰਹਿੰਦਾ ਹੈ। ਬੱਚੇ ਨੂੰ ਜ਼ਿੰਦਗੀ ਦੀਆਂ ਸਾਰੀਆਂ ਚੀਜ਼ਾਂ, ਇਸ ਇਹ ਮੇਰੀ ਗੱਲ ਕਹਿਣ ਦਾ ਇਹ ਮਤਲਬ ਆ ਕਿ ਬੱਚੇ ਨੂੰ ਸਿਰਫ ਕਿਤਾਬੀ ਕੀੜਾ ਨਾ ਬਣਾਓ, ਬੱਚੇ ਨੂੰ ਦੁਨਿਆਵੀ ਚੀਜ਼ਾਂ ਬਾਰੇ ਵੀ ਸਿਖਾਓ। ਬੱਚੇ ਨੂੰ ਦੁਨੀਆਂਦਾਰੀ ਦੀ ਸਮਝ ਵੀ ਹੋਣੀ ਚਾਹੀਦੀ ਆ। ਸਿਰਫ ਕਿਤਾਬੀ ਕੀੜਾ ਬਣਨ ਨਾਲ ਬੱਚੇ ਦੀ ਪੜ੍ਹਾਈ ਹੈ ਜਿਹੜੀ ਪੂਰੀ ਨਹੀਂ ਹੁੰਦੀ। ਜੇ ਆਪਾਂ ਬੱਚੇ ਨੂੰ ਦੁਨੀਆਂਦਾਰੀ ਸਿਖਾਵਾਂਗੇ ਤਾਂ ਬੱਚੇ ਦੀ ਪੜ੍ਹਾਈ ਹੈ ਜਿਹੜੀ ਪੂਰੀ ਹੁੰਦੀ ਆ। ਅਤੇ ਉਹਦੇ ਨਾਲ ਕੁਝ ਨਾ ਕੁਝ ਸਮਾਂ ਸਪੈਂਡ ਜ਼ਰੂਰ ਕਰੋ, ਕਿਉਂਕਿ ਮਾਤਾ ਪਿਤਾ ਜਿੰਨਾ ਚਿਰ ਆਪਣੇ ਬੱਚੇ ਨਾਲ ਟਾਈਮ ਬਤੀਤ ਨਹੀਂ ਨਾ ਕਰਦੇ, ਤਾਂ ਬੱਚੇ ਦੇ ਮਨ 'ਚ ਇਹੀ ਰਹਿੰਦਾ ਕਿ ਪਤਾ ਨਹੀਂ ਸਾਡੇ ਮੰਮੀ ਡੈਡੀ ਕਿਉਂ ਸਾਥੋਂ ਅਲੱਗ ਅਲੱਗ ਦੂਰ ਦੂਰ ਰਹਿੰਦੇ ਆ। ਜਦੋਂ ਬੱਚਾ ਪੜ੍ਹਦਾ ਆ, ਉਦੋਂ ਵੀ ਬੱਚੇ ਦੇ ਕੋਲ ਬੈਠੋ, ਬੱਚੇ ਨੂੰ ਕੋਈ ਨਹੀਂ ਸਮਝ ਆ ਰਿਹਾ ਉਹਨੂੰ ਸਮਝਾਓ, ਬੱਚੇ ਨਾਲ ਹੱਸ ਖੇਡ ਕੇ ਗੱਲ ਕਰੋ, ਹੈ ਨਾ। ਥੋੜ੍ਹਾ ਟਾਈਮ ਬੱਚੇ ਨਾਲ ਖੁਦ ਵੀ ਖੇਡੋ। ਬੱਚੇ ਬਾਹਰ ਖੇਡਦੇ ਆ ਤਾਂ ਆਪਾਂ ਨੂੰ ਖੁਦ ਨੂੰ ਵੀ ਬੱਚਿਆਂ ਨਾਲ ਥੋੜ੍ਹਾ ਟਾਈਮ ਖੇਡਣਾ ਚਾਹੀਦਾ ਆ। ਅੱਜ ਕੱਲ੍ਹ ਨਾ ਮਾਤਾ ਪਿਤਾ ਮੋਬਾਇਲ ਦੇ ਵਿੱਚ ਜ਼ਿਆਦਾ ਰੁੱਝ ਗਏ ਆ ਅਤੇ ਬੱਚਿਆਂ ਵੱਲ ਕੱਲ ਘੱਟ ਘੱਟ ਧਿਆਨ ਆ, ਤਾਂ ਬੱਚੇ ਵੀ ਥੋੜ੍ਹੇ ਉਸ ਟਾਈਪ ਦੇ ਚਿੜਚਿੜੇ ਜਿਹੇ ਹੋ ਗਏ ਆ। ਤਾਂ ਆਪਾਂ ਨੂੰ ਬੱਚਿਆਂ ਨਾਲ ਖੇਡਣਾ ਵੀ ਚਾਹੀਦਾ, ਟਾਈਮ ਸਪੈਂਡ ਕਰਨਾ ਚਾਹੀਦਾ, ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ।